ਇਹ ਦੇਖੋ, ਇਹ ਬਾਇਓ ਦਾ ਲੋਸ਼ਨ ਹੈ।
ਹਾਂਜੀ ਵੀਰੇ।
ਬਾਇਓ ਦਾ ਲੋਸ਼ਨ ਦੇ ਉੱਤੇ ਐਮ ਆਰ ਪੀ ਦੇਖੋ, ਨੱਬੇ ਰੁਪਏ ਐਮ ਆਰ ਪੀ ਹੈ।
ਓਕੇ ਜੀ।
ਨੱਬੇ ਰੁਪਏ ਐਮ ਆਰ ਪੀ, ਛੱਤੀ ਮਹੀਨੇ ਵੈਲਿਡ ਹੈ।
ਓਕੇ ਬਾਈ।
ਕਿੰਨੇ ਦਾ ਪੈਣਾ? ਚੌਵੀ ਰੁਪਏ ਦਾ। ਇਹ ਦੇਖੋ, face powder, two in one face powder ਹੈ, ਡਬਲ ਹੈ ਉੱਪਰ ਥੱਲੇ, ਠੀਕ ਹੈ ਜੀ।
ਹਾਂਜੀ ਵੀਰੇ।
ਡੇਢ ਸੌ ਰੁਪਏ ਦਾ ਸੇਲ ਹੋਣਾ, ਤੁਹਾਨੂੰ ਕਿੰਨੇ ਪੈਣਾ?
ਹਾਂ ਹਾਂਜੀ ਬਾਈ।
ਚਾਲੀ ਰੁਪਏ ਦਾ।
ਓਕੇ ਬਾਈ।
ਚਾਲੀ ਰੁਪਏ ਦਾ, ਤੀਹ ਰੁਪਏ ਦਾ, ਪੱਚੀ ਰੁਪਏ ਦਾ, ਸਿੰਗਲ ਲੈ ਲਓਗੇ ਪੰਦਰਾਂ ਰੁਪਏ ਦਾ। ਕਰੀਮ ਜਾਰ ਹੈ, ਐਲਮੰਡ ਹੈ, ਫਰੂਟ ਹੈ, ਐਲੋਵੀਰਾ, ਸੌ ਰੁਪਏ ਦਾ ਜਾਰ ਹੈ, ਸੌ ਰੁਪਏ ਦਾ ਪੈਣਾ, ਦੋ ਸੌ ਚਾਲੀ ਰੁਪਏ ਦਾ ਸੇਲ ਹੋਣਾ।
ਹਾਂਜੀ।
ਦਸ ਦਸ ਵੀਹ ਵਾਲੀਆਂ ਨਹੀਂ ਚੱਲਦੀਆਂ ਕਈ ਵਾਰੀ, ਗਾਹਕ ਕਹਿੰਦਾ ਸਾਨੂੰ ਸੌ ਰੁਪਏ ਵਾਲਾ ਪੀਸ ਦਿਓ।
ਹੂੰ ਹਾਂਜੀ।
ਹੁਣ ਇਹ ਦੇਖੋ, ਇਹ ਸਾਰੇ ਇੱਕ ਇੱਕ ਡੱਬੇ 'ਚ ਇੱਕ ਕਲਰ ਹੁੰਦਾ। ਨੰਬਰਿੰਗ ਵਾਲੀ ਨੇਲ ਪੇਂਟ ਹੈ, ਡੇਢ ਸੌ ਰੁਪਈਆ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ ਬਾਈ।
ਚਾਲੀ ਰੁਪਏ ਦਾ ਪੀਸ। ਆ ਪਰਫਿਊਮ ਤੁਸੀਂ ਇੱਕ ਪੀਸ ਬਾਜ਼ਾਰ ਕਿੰਨੇ ਦਾ ਸੇਲ ਹੁੰਦਾ? ਸੱਠ ਰੁਪਏ ਦਾ।
ਹਾਂਜੀ।
ਇਹ ਦੇਖੋ, ਤਰੇਹਠ ਰੁਪਏ ਐਮ ਆਰ ਪੀ, ਚੌਵੀ ਪੰਜ 'ਚ ਬਣਿਆ, ਛੱਤੀ ਮਹੀਨੇ ਵੈਲਿਡ ਹੈ।
ਓਕੇ ਬਾਈ।
ਸੱਠ ਰੁਪਏ ਦਾ ਸੇਲ ਕਰਨਾ ਤੁਸੀਂ, ਤੁਹਾਨੂੰ ਕਿੰਨੇ ਦਾ ਲੱਗਣਾ?
ਠੀਕ ਹੈ ਜੀ।
ਪੱਚੀ ਰੁਪਏ ਦਾ।
ਓਕੇ।
ਸਾਰਾ ਫੇਸ ਪਾਊਡਰ ਲੱਗਾ, ਡੇਢ ਸੌ ਰੁਪਏ ਐਮ ਆਰ ਪੀ ਇੱਕ ਤੇ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ।
ਤੀਹ ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਫੀਲਡ ਗੰਜ ਲੁਧਿਆਣੇ ਅਤੇ ਸਾਗਰ ਕੋਲੇ ਹੋਰ ਕਾਫੀ ਸਮਾਨ ਆਇਆ ਹੋਇਆ। ਸਾਰਾ ਸਮਾਨ ਕੰਪਨੀ ਦਾ ਹੋਊਗਾ, ਪੱਕਾ ਬਿੱਲ ਜੇ ਲੈਣਾ ਨਾਲ ਮਿਲੂਗਾ ਜੀ। ਰੇਟ ਸੁਣ ਕੇ ਤੁਸੀਂ ਹੈਰਾਨ ਹੋਏ, ਵੀਡੀਓ ਨਾਲ ਬਣੇ ਰਹੋ। ਆ ਜਾਓ ਜੀ।
ਹੁਣ ਇਹ ਕਰੀਮ ਜਾਰ ਹੈ, ਐਲਮੰਡ ਹੈ, ਫਰੂਟ ਹੈ, ਐਲੋਵੀਰਾ, ਸੌ ਰੁਪਏ ਦਾ ਜਾਰ ਹੈ, ਸੌ ਰੁਪਏ ਦਾ ਪੈਣਾ, ਦੋ ਸੌ ਚਾਲੀ ਰੁਪਏ ਦਾ ਸੇਲ ਹੋਣਾ।
ਹਾਂਜੀ। ਓਕੇ, ਡੱਬਾ ਹੀ ਸੌ ਰੁਪਈਏ ਦਾ ਇਹ?
ਸੌ ਰੁਪਏ ਦਾ ਡੱਬਾ।
ਓਕੇ।
ਗਾਹਕ ਵਧੀਆ ਵੀ ਨੇਲ ਪੇਂਟ ਮੰਗਦਾ, ਦਸ ਦਸ ਵੀਹ ਵਾਲੀਆਂ ਨਹੀਂ ਚੱਲਦੀਆਂ ਕਈ ਵਾਰੀ, ਗਾਹਕ ਕਹਿੰਦਾ ਸਾਨੂੰ ਸੌ ਰੁਪਏ ਵਾਲਾ ਪੀਸ ਦਿਓ।
ਹੂੰ ਹਾਂਜੀ।
ਹੁਣ ਇਹ ਦੇਖੋ, ਇਹ ਸਾਰੇ ਇੱਕ ਇੱਕ ਡੱਬੇ 'ਚ ਇੱਕ ਕਲਰ ਹੁੰਦਾ। ਨੰਬਰਿੰਗ ਵਾਲੀ ਨੇਲ ਪੇਂਟ ਹੈ, ਡੇਢ ਸੌ ਰੁਪਈਆ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ ਬਾਈ।
ਚਾਲੀ ਰੁਪਏ ਦਾ ਪੀਸ।
ਓਕੇ ਬਾਈ।
ਡੇਢ ਸੌ ਵਾਲਾ ਚਾਲੀ ਰੁਪਏ, ਠੀਕ ਹੋ ਗਿਆ।
ਓਕੇ ਜੀ।
ਮੇਕਅਪ ਬੜਾ ਲੱਗਾ ਆਪਣੇ ਕੋਲ, ਸੱਤ ਕਲਰ ਦਾ ਮੇਕਅਪ, ਸੱਤ ਕਲਰ ਦਾ ਪ੍ਰਾਈਮਰ ਹਨਾ, ਢਾਈ ਢਾਈ ਸੌ ਰੁਪਏ ਐਮ ਆਰ ਪੀ ਹੈ, ਪਚੱਤਰ ਰੁਪਏ ਦਾ ਪੈਣਾ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ।
ਸਾਡੇ ਕੋਲ ਇੱਤਰ ਬੜੇ ਆਏ ਆ। ਇਹ ਦੇਖੋ, ਆਹ ਪਰਫਿਊਮ ਆ ਗਏ। ਆਹ ਪਰਫਿਊਮ ਤੁਸੀਂ ਇੱਕ ਪੀਸ ਬਾਜ਼ਾਰ ਕਿੰਨੇ ਦਾ ਸੇਲ ਹੁੰਦਾ? ਸੱਠ ਰੁਪਏ ਦਾ।
ਹਾਂਜੀ।
ਇਹ ਦੇਖੋ, ਤਰੇਹਠ ਰੁਪਏ ਐਮ ਆਰ ਪੀ, ਚੌਵੀ ਪੰਜ ਚ ਬਣਿਆ, ਛੱਤੀ ਮਹੀਨੇ ਵੈਲਿਡ ਹੈ।
ਓਕੇ ਬਾਈ।
ਸੱਠ ਰੁਪਏ ਦਾ ਸੇਲ ਕਰਨਾ ਤੁਸੀਂ, ਤੁਹਾਨੂੰ ਕਿੰਨੇ ਦਾ ਲੱਗਣਾ?
ਠੀਕ ਹੈ ਜੀ।
ਪੱਚੀ ਰੁਪਏ ਦਾ।
ਓਕੇ।
ਸੱਠ ਰੁਪਏ ਵਾਲਾ ਕਿੰਨੇ ਦਾ ਲੱਗਣਾ ਹੈ? ਪੱਚੀ ਰੁਪਏ ਦਾ, ਠੀਕ ਹੈ ਜੀ।
ਪੱਚੀਆਂ ਦਾ। ਓਕੇ ਬਾਈ।
ਆਓ, ਤੁਸੀਂ ਕਹਿੰਦੇ ਮੈਨੂੰ ਘੁਮਾਈ ਜਾਂਦਾ।
ਨਹੀਂ ਘੁਮਾਉਣ ਦਾ ਕੁਝ।
ਆਹ ਦੇਖੋ, ਇਹ ਦੇਖੋ, ਇਹ ਬਾਇਓ ਦਾ ਲੋਸ਼ਨ ਹੈ।
ਹਾਂਜੀ ਵੀਰੇ।
ਬਾਇਓ ਦਾ ਲੋਸ਼ਨ ਦੇ ਉੱਤੇ ਐਮ ਆਰ ਪੀ ਦੇਖੋ, ਨੱਬੇ ਰੁਪਏ ਐਮ ਆਰ ਪੀ ਹੈ।
ਓਕੇ ਜੀ।
ਨੱਬੇ ਰੁਪਏ ਐਮ ਆਰ ਪੀ, ਛੱਤੀ ਮਹੀਨੇ ਵੈਲਿਡ ਹੈ।
ਓਕੇ ਬਾਈ।
ਕਿੰਨੇ ਦਾ ਪੈਣਾ? ਚੌਵੀ ਰੁਪਏ ਦਾ।
ਲੈ।
ਨੱਬੇ ਰੁਪਏ ਵਾਲਾ ਲੋਸ਼ਨ ਚੌਵੀ ਰੁਪਏ ਦਾ, ਜਿੰਨੇ ਦਾ ਮਰਜ਼ੀ ਸੇਲ ਕਰੋ।
ਓਕੇ ਬਾਈ।
ਠੀਕ ਹੋ ਗਿਆ। ਇਹ ਦੇਖੋ, ਇਹ ਫੇਸ ਪਾਊਡਰ ਲੱਗਾ, ਆਹ ਸਾਰਾ ਫੇਸ ਪਾਊਡਰ ਲੱਗਾ, ਡੇਢ ਸੌ ਰੁਪਏ ਐਮ ਆਰ ਪੀ ਇੱਕ ਤੇ।
ਓਕੇ।
ਤੁਹਾਨੂੰ ਕਿੰਨੇ ਦਾ ਪੈਣਾ? ਤੀਹ ਰੁਪਏ
ਬੱਲੇ।
ਦਾ। ਇਹ ਦੇਖੋ, ਔਰ ਸਭ ਤੋਂ ਵੱਡੀ ਗੱਲ ਟੂ ਇਨ ਵਨ ਹੈ, ਸਿੰਗਲ ਕੰਪੈਕਟ ਨਹੀਂ ਹੈਗਾ।
ਓ ਓਕੇ ਬਾਈ।
ਇਹ ਦੇਖੋ, face powder two in one face powder ਹੈ, ਡਬਲ ਹੈ ਉੱਪਰ ਥੱਲੇ।
ਹਾਂਜੀ ਵੀਰੇ।
ਠੀਕ ਹੈ ਜੀ, ਡੇਢ ਸੌ ਰੁਪਏ ਦਾ ਸੇਲ ਹੋਣਾ, ਤੁਹਾਨੂੰ ਕਿੰਨੇ ਪੈਣਾ?
ਹਾਂ। ਹਾਂਜੀ ਬਾਈ।
ਚਾਲੀ ਰੁਪਏ ਦਾ।
ਓਕੇ ਬਾਈ।
ਚਾਲੀ ਰੁਪਏ ਦਾ, ਤੀਹ ਰੁਪਏ ਦਾ, ਪੱਚੀ ਰੁਪਏ ਦਾ, ਸਿੰਗਲ ਲੈ ਲਓਗੇ ਪੰਦਰਾਂ ਰੁਪਏ ਦਾ, ਸਾਰੇ ਰੇਟ ਹੈਗੇ ਆਪਣੇ। ਇਹ ਦੇਖੋ, ਇਹ ਪਹਿਲੇ ਥੱਲੇ ਆ, ਫਿਰ ਇਹ ਆ ਗਿਆ ਉੱਪਰ, ਡਬਲ ਆ ਗਿਆ, ਨਾਲ ਵਿਦ ਸ਼ੀਸ਼ਾ ਵੀ ਲੱਗਾ, ਪੱਫ ਵੀ ਨਾਲ ਹੈ ਜੀ, ਸਾਰਾ ਕੁਝ।
ਓਕੇ ਬਾਈ। ਓਕੇ। ਓ
ਤੁਹਾਨੂੰ ਪੈਣਾ ਤੀਹ ਰੁਪਏ ਦਾ, ਸਿਰਫ ਤੀਹ ਰੁਪਏ ਦਾ ਪੀਸ ਹੈ।
ਓਕੇ ਬਾਈ।
ਸਿਰਫ ਅਸੀਂ ਰੇਟ ਦਈਦਾ ਤਾਂ ਹੀ ਲੋਕੀ ਇੰਨੀ ਦੂਰੋਂ ਦੂਰੋਂ ਆਉਂਦੇ ਆ।
ਹਾਂ।
ਬਹੁਤ ਆਈਟਮ ਹੈਗੀ ਹੈ, ਮੈਂ ਸਾਰੀ ਇੱਕੋ ਵਾਰ ਦਿਖਾ ਨਹੀਂ ਸਕਦਾ, ਹਨਾ।
ਚਲੋ ਹਾਂ। ਓਕੇ ਆ।
ਸ਼ੋਪ ਹੈਗੀ ਹੈ ਲੁਧਿਆਣਾ, ਫੀਲਡਗੰਜ ਪੈਂਦਾ, ਗਿਆਰਾਂ ਨੰਬਰ ਗਲੀ, ਸਾਗਰ ਕੋਸਮੈਟਿਕ, ਜਿਹਨੂੰ ਮਰਜ਼ੀ ਪੁੱਛ ਸਕਦੇ।
ਓਕੇ ਬਾਈ।
ਤੁਸੀਂ ਬੱਸ ਅੱਡੇ ਆ ਗਏ, ਰੇਲਵੇ ਸਟੇਸ਼ਨ ਆ ਗਏ, ਕਿਸੇ ਨੂੰ ਕਿਹਾ ਵੀ ਸਾਗਰ ਦੀ ਦੁਕਾਨ ਤੇ ਜਾਣਾ, ਆਟੋ ਵਾਲੇ ਨੂੰ ਉਹਨੂੰ ਪਤਾ ਹੈ।
ਠੀਕ ਹੈ ਵੀਰੇ।
Thank you.